Jalandhar ਸਿਵਲ ਹਸਪਤਾਲ ਵਿੱਚ ਤਿੰਨ ਸ਼ੱਕੀ ਮੌਤਾਂ ਦੇ ਮਾਮਲੇ ਵਿੱਚ ਕਮੇਟੀ ਦੀ ਸ਼ੁਰੂਆਤੀ ਜਾਂਚ ਵੱਡਾ ਖੁਲਾਸਾ ਹੋਇਆ। ਦਰਜਾ 4 ਮੁਲਾਜ਼ਮ ਸਹਾਰੇ ਇਹ ਆਕਸੀਜਨ ਪਲਾਂਟ ਚੱਲ ਰਿਹਾ ਸੀ। ਜੀ ਹਾਂ, ਜਿਸ ਤਰ੍ਹਾਂ ਦੇ ਨਾਲ ਇੱਥੇ ਤਿੰਨ ਲੋਕਾਂ ਦੀ ਸ਼ੱਕੀ ਹਾਲਾਤ 'ਚ ਤਿੰਨ ਮਰੀਜ਼ਾਂ ਦੀ ਮੌਤ ਹੋਈ ਹੈ, ਉਸ ਤੋਂ ਬਾਅਦ ਪਰਿਵਾਰਕ ਜਿਹੜੇ ਮੈਂਬਰ ਨੇ ਉਹ ਹਸਪਤਾਲ ਪ੍ਰਸ਼ਾਸਨ ਤੇ ਇਲਜ਼ਾਮ ਲਗਾ ਰਹੇ ਸਨ, ਲੇਕਿਨ ਜਾਂਚ ਕਮੇਟੀ ਬਣਾਈ ਗਈ। ਖੁਦ ਇੱਥੇ ਮੰਤਰੀ ਬਲਬੀਰ ਸਿੰਘ ਜਿਹੜੇ ਨੇ ਉਹ ਪਹੁੰਚੇ ਸਨ ਔਰ ਇਸ ਵਿਚਕਾਰ ਜੋ ਸ਼ੁਰੂਆਤੀ ਜਾਂਚ ਵਿੱਚ ਇੱਕ ਵੱਡਾ ਖੁਲਾਸਾ ਹੋਇਆ ਹੈ ਕਿ ਦਰਜਾ 4 ਮੁਲਾਜ਼ਮ ਦੇ ਸਹਾਰੇ ਇਹ ਆਕਸੀਜਨ ਪਲਾਂਟ ਚੱਲ ਰਿਹਾ ਸੀ। ਆਕਸੀਜਨ ਪਲਾਂਟ ਦਾ ਏਅਰ ਪ੍ਰੈਸ਼ਰ ਘੱਟ ਸੀ। ਟਰੋਮਾ ਵਾਰਡ ਸਟਾਫ ਦੀ ਵੀ ਲਾਪਰਵਾਹੀ ਇੱਥੇ ਸਾਹਮਣੇ ਆਈ ਹੈ। ਜਿਸ ਮੁਲਾਜ਼ਮ ਦੀ ਆਕਸੀਜਨ ਪਲਾਂਟ ਵਿੱਚ ਡਿਊਟੀ ਸੀ, ਉਹ ਹੋਰ ਥਾਵਾਂ ਤੇ ਡਿਊਟੀ ਕਰਦਾ ਸੀ। ਸੋ ਇਹ ਹਾਲਾਤ ਨੇ ਸਰਕਾਰੀ ਹਸਪਤਾਲਾਂ ਦੇ ਕਿ ਡਿਊਟੀ ਉਸ ਦੀ ਕਿੱਥੇ ਲੱਗੀ ਹੈ, ਕਰ ਉਹ ਕਿਤੇ ਰਿਹਾ ਸੀ ਔਰ ਦਰਜਾ 4 ਮੁਲਾਜ਼ਮ ਦੇ ਸਹਾਰੇ ਇਹ ਪਲਾਂਟ ਚੱਲ ਰਿਹਾ ਸੀ। ਜਾਂਚ ਰਿਪੋਰਟ ਵਿੱਚ ਡਾਕਟਰਾਂ ਦੀ ਭੂਮਿਕਾ ਤੇ ਵੀ ਸਵਾਲ ਉੱਠ ਰਹੇ ਨੇ। ਆਕਸੀਜਨ ਪਲਾਂਟ ਵਿੱਚ ਪ੍ਰੈਸ਼ਰ ਘੱਟ ਹੋਣ ਦਾ ਨੋਟਿਸ ਆਖਿਰ ਡਾਕਟਰਸ ਨੇ ਕਿਉਂ ਨਹੀਂ ਲਿਆ? ਮੌਤਾਂ ਦਾ ਅਸਲ ਕਾਰਨ ਕੀ ਰਿਹਾ, ਇਹ ਹਾਲੇ ਸਾਫ਼ ਜਿਹੜਾ ਹੈ ਉਹ ਨਹੀਂ ਹੋ ਪਾਇਆ। ਕਿਸੇ ਵੀ ਮਰੀਜ਼ ਦਾ ਪੋਸਟਮਾਰਟਮ ਨਹੀਂ ਕਰਵਾਇਆ ਗਿਆ। ਹਸਪਤਾਲ ਦਾ ਦਾਅਵਾ ਹੈ ਕਿ ਪੁਲਿਸ ਕੇਸ ਦੀ ਨਹੀਂ, ਇਸੇ ਲਈ ਪੋਸਟਮਾਰਟਮ ਨਹੀਂ ਹੋਇਆ। ਪ੍ਰਭਮੀਤ ਸਾਡੇ ਨਾਲ ਜੁੜੇ ਨੇ। ਪ੍ਰਭਮੀਤ, ਜਿਸ ਤਰ੍ਹਾਂ ਦੇ ਨਾਲ ਇਹ ਤਿੰਨ ਮੌਤਾਂ ਹੋਈਆਂ ਸ਼ੱਕੀ ਹਾਲਾਤਾਂ ਦੇ ਵਿੱਚ, ਪਰਿਵਾਰਕ ਮੈਂਬਰ ਆਪਣੇ ਖਦਸ਼ੇ ਔਰ ਇਲਜ਼ਾਮ ਲਗਾਉਂਦੇ ਨਜ਼ਰ ਆਏ, ਜਾਂਚ ਕਮੇਟੀ ਤਾਂ ਬਣਾਈ ਗਈ, ਕੀ ਕੁਝ ਹੁਣ ਨਿਕਲ ਕੇ ਸਾਹਮਣੇ ਆ ਰਿਹਾ ਹੈ? ਕਿਉਂਕਿ ਬੜੇ ਹੈਰਾਨਕੁਨ ਇੱਥੇ ਇਹ ਜਿਹੜੇ ਖੁਲਾਸੇ ਹੁੰਦੇ ਨਜ਼ਰ ਆ ਰਹੇ ਨੇ।
ਦੇਖੋ ਰਾਧਾ, ਇਸ ਮਾਮਲੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੁਣ ਸਮੇਂ ਜਿਹੜਾ ਕਿ ਬਤੀਤ ਹੁੰਦਾ ਜਾ ਰਿਹਾ ਹੈ ਤੇ ਜਾਂਚ ਰਿਪੋਰਟ ਜਿਹੜੀ ਹੈ ਕਿ ਹੁਣ ਅੱਗੇ ਵਧਦੀਆਂ ਜਾ ਰਹੀਆਂ, ਖੁਲਾਸੇ ਜਿਹੜੇ ਨੇ ਕਿ ਉਹ ਹੁਣ ਨਹੀਂ ਤੁਹਾਨੂੰ ਹੈਰਾਨ ਕਰਨਗੇ, ਆਉਣ ਵਾਲੇ ਸਮੇਂ 'ਚ ਵੀ ਹੈਰਾਨ ਕਰਦੇ ਰਹਿਣਗੇ। ਸ਼ੁਰੂਆਤ ਮੈਂ ਕਰਾਂਗਾ ਕਿ ਜਿਸ ਦਿਨ ਇਹ ਟਰਾਮਾ ਸੈਂਟਰ ਦੇ ਵਿੱਚ ਆਕਸੀਜਨ ਦਾ ਪ੍ਰੈਸ਼ਰ ਜਿਹੜਾ ਕਿ ਉਹ ਘਟਦਾ ਵੈ ਤੇ ਉਸ ਤੋਂ ਬਾਅਦ ਜੋ ਹਾਲਾਤ ਬਣਦੇ ਨੇ, ਕੱਲ ਡਾਕਟਰ ਅਨਿਲ ਗੋਇਲ ਜੋ ਕਿ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਡਾਇਰੈਕਟਰ ਨੇ, ਜਾਂਚ ਕਰਨ ਆਏ। ਉਹਨਾਂ ਨੇ ਸ਼ੁਰੂਆਤ ਵਿੱਚ ਗੱਲ ਆਖੀ ਕਿ ਐਤਵਾਰ ਘੱਟੋ ਘੱਟ ਜਿਹੜਾ ਕਿ ਸ਼ਾਮ 6:30 ਵਜੇ ਉਹ ਪਹਿਲੇ ਪੇਸ਼ੈਂਟ ਦੇ ਵਿੱਚ ਸਿੰਪਟਮ ਦਿਸਣੇ ਸ਼ੁਰੂ ਹੋਏ, ਜਿਸ ਤੋਂ ਬਾਅਦ ਦੂਸਰਾ, ਤੀਸਰਾ ਤੇ 7 ਵਜੇ ਤੋਂ ਪਹਿਲਾਂ ਜਿਹੜਾ ਹੈ ਕਿ ਆਕਸੀਜਨ ਨੂੰ ਦਰੁਸਤ ਕਰ ਲਿੱਤਾ ਗਿਆ, ਜਿਹੜੀ ਕਿ 2 ਜਾਂ 4 ਮਿੰਟ ਦਾ ਜਿਹੜਾ ਕਿ ਸਮਾਂ ਦੱਸਿਆ ਜਾ ਰਿਹਾ ਸੀਗਾ। ਪਰ ਸਭ ਤੋਂ ਵੱਡੀ ਹੈਰਾਨਗੀ ਇਹ ਗੱਲ ਹੈ ਕਿ ਐਡਾ ਵੱਡਾ ਹਸਪਤਾਲ ਹੋਣਾ, 1000 LPM ਦਾ ਗੈਸ ਪਲਾਂਟ ਹੋਣਾ ਤੇ ਉਹਦੇ ਤੇ ਕੋਈ ਟੈਕਨੀਸ਼ੀਅਨ ਨਾ ਹੋਣਾ। ਹਾਲਾਂਕਿ ਜਿਸ ਟੈਕਨੀਸ਼ੀਅਨ ਦੀ, ਐਕਸਪਰਟ ਦੀ ਡਿਊਟੀ ਸੀ, ਉਸ ਦਿਨ ਉਹ ਛੁੱਟੀ ਤੇ ਸੀਗਾ। ਤੇ ਉਸ ਤੋਂ ਬਾਅਦ ਦੀਆਂ ਹੁਣ ਇਹ ਤਸਵੀਰਾਂ ਵੀ ਜਿਸ ਤਰੀਕੇ ਨਾਲ ਇਹਨੂੰ ਰਿਪੇਅਰ ਕੀਤਾ ਜਾ ਰਿਹਾ ਤੇ ਛੁੱਟੀ ਤੋਂ ਇਲਾਵਾ ਜਦੋਂ ਇਹ ਸਮੱਸਿਆ ਆਉਂਦੀ ਹੈ ਤੇ ਕਲਾਸ 4th ਇੱਕ ਹਸਪੀਟਲ ਦੇ ਵਿੱਚ ਜਿਹੜਾ ਕਿ ਕੋਵਿਡ ਦੇ ਟਾਈਮ ਦੇ ਉੱਤੇ ਆਕਸੀਜਨ ਸਿਲੰਡਰ ਇੱਧਰ ਉੱਧਰ ਕਰਦਾ ਸੀ, ਉਹਨੂੰ ਥੋੜੀ ਜਿਹੀ ਜਾਣਕਾਰੀ ਦੇ ਕੇ ਉਸ ਤੋਂ ਬਾਅਦ ਉਹਨੂੰ ਟ੍ਰੇਨਿੰਗ ਦੇ ਕੇ ਉਹਨੂੰ ਆਪਣੇ ਨਾਲ ਜਿਹੜਾ ਕਿ ਆਕਸੀਜਨ ਪਲਾਂਟ ਦੇ ਉੱਤੇ ਲਾਇਆ ਗਿਆ ਸੀਗਾ। ਤੇ ਹਾਲਾਂਕਿ ਉਹਨੇ ਜ਼ਰੂਰ ਆਪਣੀ ਜਿਹੜੀ ਹੈ ਕਿ ਪੂਰੀ ਡਿਊਟੀ ਤਸ਼ੱਦਦ ਨਾਲ ਕੀਤੀ ਤੇ ਉਹਨੇ ਕੰਪਰੈਸ਼ਰ ਜਿਹੜਾ ਚੇਂਜ ਕੀਤਾ ਤੇ ਉਸ ਤੋਂ ਬਾਅਦ ਏਅਰ ਫਲੋ ਬਣਿਆ। ਬਟ ਓਵਰਆਲ ਜੇ ਤੁਸੀਂ ਰਾਧਾ ਇਸ ਮਾਮਲੇ ਨੂੰ ਡੂੰਘਾਈ ਦੇ ਨਾਲ ਦੇਖੋ ਤੇ ਹਸਪੀਟਲ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਸਵਾਲਾਂ ਦੇ ਘੇਰੇ 'ਚ ਹੈ।
ਜੀ
ਉਹਨੂੰ ਨਹੀਂ ਪਤਾ ਕਿ ਕਿਸ ਤਰੀਕੇ ਦੇ ਨਾਲ ਕਿਹੜੇ ਐਕਸਪਰਟ ਨੂੰ ਲਗਾਉਣਾ, ਜੇਕਰ ਕੋਈ ਛੁੱਟੀ ਤੇ ਉਹਦਾ ਆਲਟਰਨੇਟ ਹੋਣਾ ਚਾਹੀਦਾ ਵਾ।
ਹਾਲਾਂਕਿ ਦੂਸਰੇ ਪਾਸੇ ਜਦੋਂ ਟਰੋਮਾ ਵਾਰਡ ਦੇ ਵਿੱਚ ਜਿੱਥੇ ਪੇਸ਼ੈਂਟ ਦਾਖਲ ਸਨ, ਉੱਥੇ ਜਿਹੜਾ ਮੈਨੀਫੋਲਡ ਲੱਗਾ ਸੀਗਾ, ਜਾਣਕਾਰੀ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉੱਥੇ ਕੁਝ ਕੁ ਜਿਹੜੇ ਅਲਾਰਮਿੰਗ ਸਿਸਟਮ ਹੈ, ਜੋ ਸਾਇਰਨ ਹੈ, ਉਹਦੇ ਤੇ ਪਹਿਲਾਂ ਡਿਟੈਕਟ ਨਹੀਂ ਹੋਏ। ਡਾਕਟਰਾਂ ਨੂੰ ਕੀ ਪਤਾ ਨਹੀਂ ਲੱਗਿਆ ਟਰੋਮਾ ਵਾਰਡ ਦੇ ਵਿੱਚ ਕਿ ਏਅਰ ਪ੍ਰੈਸ਼ਰ ਘਟਦਾ ਪਿਆ? ਇਹ ਸਾਰੀ ਜੋ ਘਟਨਾ ਹੋਈ ਹੈ, ਸਵਾਲ ਬਹੁਤ ਵੱਡੇ ਜਿਹੜੇ ਨੇ ਕਿ ਉਹ ਹੁਣ ਖੜੇ ਹੁੰਦੇ ਜਾ ਰਹੇ ਨੇ, ਕਿਉਂਕਿ ਇੱਕ ਗੱਲ ਸਪਸ਼ਟ ਹੈ, ਮੌਤਾਂ ਦਾ ਅਸਲ ਵਜ੍ਹਾ ਕਾਰਨ ਨਹੀਂ ਪਤਾ ਲੱਗ ਪਾਏਗਾ ਕਿਉਂਕਿ ਪੋਸਟਮਾਰਟਮ ਨਹੀਂ ਹੋਇਆ। ਡਾਕਟਰਾਂ ਦਾ ਤਰਕ ਹੈ ਕਿ ਪੁਲਿਸ ਦੀ ਇਨਵੋਲਵਮੈਂਟ ਹੁੰਦੀ ਹੈ ਤੇ ਪੋਸਟਮਾਰਟਮ ਜ਼ਰੂਰੀ ਹੁੰਦਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਨੇ ਵੀ ਕਿਹਾ ਪੋਸਟਮਾਰਟਮ ਨਹੀਂ ਕਰਵਾਉਣਾ ਚਾਹੁੰਦੇ, ਪਰ ਜਿਸ ਤਰੀਕੇ ਦੇ ਨਾਲ ਲਾਪਰਵਾਹੀ ਤੇ ਲਾਪਰਵਾਹੀ ਜਿਹੜੀ ਸਾਹਮਣੇ ਆ ਰਹੀ ਹੈ, ਆਪਣੇ ਆਪ ਦੇ ਵਿੱਚ ਜਿਹੜਾ ਕਿ ਉਹ ਬਹੁਤ ਵੱਡੇ ਸਵਾਲ ਹੁਣ ਆਉਣ ਵਾਲੇ ਦਿਨਾਂ 'ਚ ਖੜੇ ਹੋਣਗੇ। ਰਾਧਾ।
ਬਿਲਕੁਲ, ਔਰ ਇਸ ਦੀ ਜਿਹੜੀ ਹੈ ਪੂਰੀ ਤਰ੍ਹਾਂ ਦੇ ਨਾਲ ਜਾਂਚ ਹੋਣੀ ਔਰ ਜੋ ਵੀ ਅਸਲ ਇਸ ਵਿੱਚ ਜ਼ਿੰਮੇਵਾਰ ਜਾਂ ਦੋਸ਼ੀ ਹੈ, ਉਸ ਤੇ ਕਾਰਵਾਈ ਹੋਣੀ ਵੀ ਬੜੀ ਜ਼ਰੂਰੀ ਹੋ ਜਾਂਦੀ ਹੈ। ਬਹੁਤ ਬਹੁਤ ਸ਼ੁਕਰੀਆ ਪ੍ਰਮੀਤ, ਪਰ ਤੁਸੀਂ ਬਣੇ ਰਹਿਣਾ, ਅਗਲੀ ਖਬਰ ਤੇ ਵੀ ਤੁਹਾਡੀ ਅਪਡੇਟ ਲਵਾਂਗੇ। ਬਹਰਹਾਲ ਇਸ ਮਾਮਲੇ ਦੇ ਵਿੱਚ ਮੌਤ ਦਾ ਅਸਲ ਕਾਰਨ ਕੀ ਰਿਹਾ ਮਰੀਜ਼ਾਂ ਦਾ, ਇਹ ਸਾਫ਼ ਨਹੀਂ ਹੋ ਕਿਉਂਕਿ ਪੋਸਟਮਾਰਟਮ ਨਹੀਂ ਕਰਵਾਇਆ ਗਿਆ, ਲੇਕਿਨ ਇੱਥੇ ਲਾਪਰਵਾਹੀਆਂ ਜ਼ਰੂਰ ਸਾਹਮਣੇ ਆ ਰਹੀਆਂ ਨੇ।